Chandigarh ਇੱਕ ਬਹੁਤ ਖੂਬਸੂਰਤ ਸ਼ਹਿਰ ਹੈ, ਪਰ ਅਸੀਂ ਤੁਹਾਨੂੰ ਦੱਸ ਦਈਏ ਚੰਡੀਗੜ੍ਹ ਵਿੱਚ ਇਸ ਸਮੇਂ 20,000 ਤੋਂ ਵੱਧ ਰੇਹੜੀ ਫੜੀ ਵਾਲੇ ਹੈਗੇ ਆ ਔਰ ਇਹ ਰੇਹੜੀ ਫੜੀ ਵਾਲਿਆਂ ਤੋਂ ਜਾਂ ਇਹਨਾਂ ਦੀ ਸੰਖਿਆ ਜਿਹੜੀ ਵੱਧ ਹੈ, ਇਸ ਦਾ ਇੱਕ ਕਾਰਨ ਹੈ ਕਿ ਇਹਨਾਂ ਤੋਂ ਮੰਥਲੀ ਇਕੱਠੀ ਹੁੰਦੀ ਹੈ। ਔਰ ਮੰਥਲੀ ਕੌਣ ਇਕੱਠੀ ਕਰਦੇ ਆ? Corporation, municipal corporation, Chandigarh municipal corporation ਦੇ ਇੰਸਪੈਕਟਰ। ਇਹ ਮੈਂ ਨਹੀਂ ਕਹਿ ਰਿਹਾ, ਇਹ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ EMPLOYEE ਦੱਸ ਰਹੇ ਨੇ ਵੀ ਉਹ EMPLOYEE ਦੱਸ ਰਹੇ ਨੇ ਜਿਹੜੇ ਕਿ ਮੰਥਲੀ ਇਕੱਠੀ ਕਰਕੇ ਇੰਸਪੈਕਟਰਾਂ ਨੂੰ ਦਿੰਦੇ ਸੀਗੇ। ਔਰ ਸਾਡੇ ਨਾਲ ਸੌਰਵ ਜੋਸ਼ੀ ਜੀ ਹੈ। ਸੌਰਵ ਜੋਸ਼ੀ ਜੀ ਚੰਡੀਗੜ੍ਹ BJP ਦੇ ਸੀਨੀਅਰ ਲੀਡਰ ਹੈ, ਕਾਉਂਸਲਰ ਹੈ। ਉਹਨਾਂ ਨੇ ਇਸ ਸੰਬੰਧ ਵਿੱਚ ਗਵਰਨਰ ਸਾਹਿਬ ਨੂੰ ਬਕਾਇਦਾ ਲੈਟਰ ਵੀ ਲਿਖਿਆ ਔਰ ਮੰਗ ਕੀਤੀ ਹੈ ਕਿ ਇਸ ਮਾਮਲੇ ਵਿੱਚ ਜਿਹੜੀ ਇਨਫੋਰਸਮੈਂਟ ਏਜੰਸੀ ਹੈ ਉਹਨੂੰ ਭੰਗ ਕੀਤਾ ਜਾਵੇ ਔਰ ਪੈਰਾਮਿਲਟਰੀ ਫੋਰਸ ਜਿਹੜੀ ਹੈ ਇਸ ਮਾਮਲੇ ਵਿੱਚ ਤੈਨਾਤ ਕੀਤੀ ਜਾਵੇ ਜਾਂ ਕਿਸੇ ਪ੍ਰਾਈਵੇਟ ਏਜੰਸੀ ਨੂੰ ਇਹ ਕੰਮ ਸੌਂਪਿਆ ਜਾਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ ਔਰ ਚੰਡੀਗੜ੍ਹ ਵਿੱਚ ਜਿਹੜੀ ਰੇਹੜੀ ਫੜੀ ਵਾਲਿਆਂ ਦੀ ਸੰਖਿਆ ਲਗਾਤਾਰ ਵੱਧ ਰਹੀ ਹੈ ਉਹਨਾਂ ਤੇ ਅੰਕੁਸ਼ ਲੱਗਿਆ ਜਾਵੇ। ਪਹਿਲੇ ਆਪਾਂ ਸੌਰਵ ਜੋਸ਼ੀ ਜੀ, ਪਹਿਲੇ DainikSavera ਤੇ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਨਿਸ਼ੀ, ਤੁਸੀਂ ਮੌਕਾ ਦਿੱਤਾ।
ਸੌਰਵ ਜੋਸ਼ੀ ਜੀ, ਤੁਸੀਂ ਇੱਕ ਗਵਰਨਰ ਸਾਹਿਬ ਨੂੰ ਲੈਟਰ ਲਿਖਿਆ, ਬੜਾ ਇੰਪੋਰਟੈਂਟ ਲੈਟਰ ਹੈ, ਬੜਾ ਚਰਚਾ ਦਾ ਵਿਸ਼ਾ ਹੈ, ਪੂਰਾ ਚੰਡੀਗੜ੍ਹ ਉਹਨੂੰ ਐਪਰੀਸ਼ੀਏਟ ਕਰ ਰਿਹਾ ਵੀ ਕਿਸੇ ਬੰਦੇ ਨੇ ਇਹ ਸਟੈਪ ਤਾਂ ਚੱਕਿਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਲੇਕਿਨ ਮੈਨੂੰ ਬੜੀ ਹੈਰਾਨੀ ਹੋ ਰਹੀ ਹੈ ਕਿ ਸਟੈਪ ਚੱਕਣ ਦਾ ਮਤਲਬ, ਮੈਂ ਤਾਂ ਹੈਰਾਨ ਹੈ ਕਿ ਮੈਂ ਤਾਂ ਕਰਪਸ਼ਨ ਦੀ ਅਗੇਂਸਟ ਆਵਾਜ਼ ਉਠਾਈ ਹੈ। ਔਰ ਸ਼ਾਇਦ ਮੈਂ ਤੁਹਾਨੂੰ ਦਿਖਾਇਆ ਵੀ ਤੁਹਾਡੇ ਸਾਹਮਣੇ ਕਈ ਫੋਨ ਵੀ ਆ ਰਹੇ ਹਨ ਲੋਕਾਂ ਦੇ। ਮੈਨੂੰ ਨਹੀਂ ਪਤਾ ਸੀਗਾ ਕਿ ਸ਼ਹਿਰ ਦੇ ਅੰਦਰ ਕਰਪਸ਼ਨ ਦਾ ਮੁੱਦਾ ਬਹੁਤ ਵੱਡਾ ਹੈ। ਜਿਹੜੀ ਅਸੀਂ ਬੇਸਿਕ ਐਮਿਨਿਟੀਜ਼ ਜਿਵੇਂ ਬਰਸਾਤ ਦੇ ਨਾਲਿਆਂ ਦੀ ਪਾਣੀ ਦੀ ਇੰਨੀ ਵੱਧ ਨਹੀਂ ਲੱਗੀ ਹੈ। ਜਿਵੇਂ ਕੱਲ ਬਰਸਾਤ ਇੰਨੀ ਪਈ ਹੈ, ਮੇਰੇ ਖਿਆਲ ਨਾਲ ਮੁੱਦਾ ਬਰਸਾਤ ਦਾ ਪਾਣੀ ਇੰਨਾ ਹੌਟ ਨਹੀਂ ਹੋਣਾ ਜਿੰਨਾ ਚੰਡੀਗੜ੍ਹ ਦਾ ਕਰਪਸ਼ਨ ਦਾ ਮੁੱਦਾ ਬਣ ਚੁੱਕਿਆ ਹੈ।
ਜੀ ਬਿਲਕੁਲ। ਜੋਸ਼ੀ ਜੀ, ਇਹ ਕੋਈ ਪਹਿਲੀ ਵਾਰ ਚੰਡੀਗੜ੍ਹ 'ਚ ਕਰਪਸ਼ਨ ਸਾਹਮਣੇ ਨਹੀਂ ਆਈ ਹੈ। ਚੰਡੀਗੜ੍ਹ 'ਚ ਕਰਪਸ਼ਨ ਹਰ ਇੱਕ ਡਿਪਾਰਟਮੈਂਟ 'ਚ ਹੈ, ਪੁਲਿਸ 'ਚ ਵੀ ਹੈਗੀ ਹੈ, ਮਿਊਨਿਸਪਲ ਕਾਰਪੋਰੇਸ਼ਨ 'ਚ ਵੀ ਹੈਗੀ ਹੈ, ਸਟੇਟ ਆਫਿਸ 'ਚ ਵੀ ਹੈਗੀ ਆ, ਲਗਭਗ ਇੰਜੀਨੀਅਰਿੰਗ ਡਿਪਾਰਟਮੈਂਟ 'ਚ ਵੀ ਆ, ਹਰ ਇੱਕ ਜਗ੍ਹਾ ਹੈਗੀ ਆ। ਪਰ ਪੋਲੀਟੀਕਲ ਪਾਰਟੀ ਦਾ ਕੋਈ ਲੀਡਰ ਕਰਪਸ਼ਨ ਦੇ ਖਿਲਾਫ ਬਹੁਤ ਘੱਟ, ਉਹ ਵੀ ਪ੍ਰੈਜ਼ੈਂਟ ਸੱਤਾਧਾਰੀ ਪਾਰਟੀ ਦਾ ਕੋਈ ਲੀਡਰ ਬੋਲੇ, ਉਹ ਗੱਲ ਵੱਡੀ ਹੈਗੀ ਹੈ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੋ ਗੱਲ ਮੈਂ ਬੋਲੀ ਹੈ?
ਜੀ ਬਿਲਕੁਲ।
ਨਹੀਂ, ਪਰ ਵੱਡੀ ਕਿਉਂ ਹੈ? ਦੇਖੋ, ਮੇਰੀ ਗੱਲ ਧਿਆਨ ਨਾਲ ਸੁਣੋ ਜੀ।
ਜੀ।
ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਮੋਦੀ ਜੀ ਦਾ ਨਾਰਾ ਹੈ।
ਬਿਲਕੁਲ ਹੈ।
ਤੇ ਜਦ ਮੋਦੀ ਜੀ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਰਾ ਹੈ, ਤੇ ਸੌਰਵ ਜੋਸ਼ੀ ਦਾ ਕੁਝ ਵੀ ਨਹੀਂ ਹੈ ਜੀ।
ਪਰ ਇਹ ਗੱਲ ਹੋਰ ਕਿਸੇ ਨੂੰ ਕਿਉਂ ਨਹੀਂ ਨਜ਼ਰ ਆ ਰਹੀ? ਹੋਰ ਕਿਉਂ ਚੁੱਪੀ ਸਾਧੇ ਹੋਏ ਆ? ਸੋ ਤੋਂ ਬਾਅਦ ਵੀ ਹਾਲੇ ਤੱਕ ਚੁੱਪੀ ਸਾਧੇ ਹੋਏ ਆ। ਇਹ ਨਹੀਂ ਹੈ ਵੀ ਤੁਸੀਂ ਬੋਲ ਲਏ ਉਸ ਤੋਂ ਬਾਅਦ ਉਹ ਕੋਈ ਸਾਹਮਣੇ ਆ ਗਿਆ, ਹਾਲੇ ਤੱਕ ਉਹ ਸਾਰੇ ਚੁੱਪ ਹੈ।
ਦੇਖੋ ਦਿਨੇਸ਼, ਮੈਂ ਇਸ ਬਾਰੇ ਤਾਂ ਨਹੀਂ ਕੁਝ ਕਮੈਂਟ ਕਰ ਸਕਦਾ ਕਿ ਕੌਣ, ਕਿਸ ਬੰਦੇ ਨੇ ਕਿਉਂ ਚੁੱਪੀ ਧਾਰੀ ਹੈ, ਲੇਕਿਨ ਇੰਨੀ ਗੱਲ ਪੱਕਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਸਾਰੇ ਦੇ ਸਾਰੇ ਪਦਾਧਿਕਾਰੀ ਨੇ ਮੈਨੂੰ ਫੋਨ ਕੀਤਾ ਔਰ ਉਹਨਾਂ ਨੇ ਬੜੀ ਵਧਾਈ ਦਿੱਤੀ ਕਿ ਜਿਸ ਪ੍ਰਕਾਰ ਤੁਸੀਂ ਇਹਨੂੰ ਕਰਪਸ਼ਨ ਦੇ ਅਗੇਂਸਟ ਜਿਹੜੀ ਆਵਾਜ਼ ਚੱਕੀ ਹੈ ਔਰ ਇਸ ਮੁੱਦੇ ਨੂੰ ਜਿਸ ਪ੍ਰਕਾਰ ਤੁਸੀਂ ਰੱਖਿਆ ਹੈ ਲੋਕਾਂ ਦੇ ਸਾਹਮਣੇ, ਜਿਹੜੇ ਲੋਕਾਂ ਦੀ ਜਿਹੜੇ ਦੁੱਖ, ਦਰਦ, ਤਕਲੀਫ, ਉਹਦੇ ਉਹਨਾਂ ਨੇ ਮੈਨੂੰ ਵਧਾਈ ਵੀ ਦਿੱਤੀ ਔਰ ਉਹਨਾਂ ਨੇ ਕਿਹਾ ਕਿ ਪਾਰਟੀ ਤੁਹਾਡੇ ਨਾਲ ਹੈ, ਤੁਸੀਂ ਇਸ ਮੁੱਦੇ ਨੂੰ ਅੱਗੇ ਲੈ ਕੇ ਚੱਲੋ।
ਅੱਛਾ ਚਲੋ ਜੋਸ਼ੀ ਸਾਹਿਬ, ਤੁਸੀਂ ਕਿਉਂਕਿ ਲੈਟਰ ਲਿਖਿਆ, ਤੁਸੀਂ ਇਸ ਮੁੱਦੇ ਨੂੰ ਸਮਝਿਆ ਵੀ ਹੋਣਾ, ਤੁਹਾਡੇ ਹਿਸਾਬ ਨਾਲ ਇਹ ਕਰਪਸ਼ਨ ਦਾ ਲੈਵਲ ਹੈ ਕੀ?
ਸਭ ਤੋਂ ਪਹਿਲਾਂ ਜਿਹੜੀ ਚਿੱਠੀ ਮੈਂ ਲਿਖੀ ਹੈ, ਉਹ ਚਿੱਠੀ ਮੈਂ ਕਿਸ ਕਾਰਨ ਲਿਖੀ ਹੈ, ਉਹ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਇਹ DainikSavera ਨੇ ਬੇਸਿਕਲੀ ਕਵਰ ਕੀਤਾ ਸੀਗਾ ਜੀ।
ਜੀ, ਜੀ ਜੀ ਜੀ
ਮੈਨੂੰ ਹੁਣ ਤੱਕ ਯਾਦ ਹੈ, ਉਹ ਜਿਹੜਾ ਸਾਡਾ ਇੱਕ EMPLOYEE ਹੈ ਬੇਲਦਾਰ, ਜਿਹੜਾ ਪਹਿਲਾਂ ਐਨਫੋਰਸਮੈਂਟ ਡਿਪਾਰਟਮੈਂਟ ਸੀਗਾ, ਵਿਕਾਸ ਨਾਮ ਦਾ, ਉਹਦਾ ਇੱਕ ਫੇਸਬੁੱਕ ਲਾਈਵ ਦਾ ਵੀਡੀਓ ਤੁਹਾਡੇ ਰਾਹੀਂ ਸਾਨੂੰ ਮਿਲਿਆ।
ਜੀ।
ਉਹਦੇ ਬਾਅਦ ਅਗਲੇ ਦਿਨ ਉਹਦਾ ਜਿਹੜਾ ਸਟੇਟਮੈਂਟ ਦਿੱਤੀ ਕਿ ਜੋ ਚੀਜ਼ਾਂ ਮੈਂ ਰਾਤੀ ਕਹੀਆਂ ਉਹ ਸਾਰੀ ਗਲਤ ਸੀਗੀਆਂ, ਮੈਂ ਸ਼ਰਾਬ ਦੇ ਨਸ਼ੇ 'ਚ ਗੱਲ ਬੋਲੀ।
ਜੀ।
ਲੇਕਿਨ ਤੀਜੇ ਦਿਨ ਕੀ ਹੁੰਦਾ ਹੈ ਕਿ ਤੀਜੇ ਦਿਨ ਉਹ ਪ੍ਰੈਸ ਕਾਨਫਰੰਸ ਕਰਦਾ ਹੈ।
ਉਹ ਪ੍ਰੈਸ ਕਾਨਫਰੰਸ ਕਰ, ਬਿਲਕੁਲ।
ਔਰ ਜਦ ਪ੍ਰੈਸ ਕਾਨਫਰੰਸ ਕਹਿੰਦਾ ਤਾਂ ਉਹ ਸਾਰੀ ਗੱਲਾਂ ਰੱਖ ਦਿੰਦਾ ਕਿ ਮੇਰੇ ਨਾਲ ਕਿਸ ਕਿਸ ਅਧਿਕਾਰੀ ਨੇ ਜ਼ਬਰਦਸਤੀ ਨਾਲ ਆਪਣੀ ਗੱਡੀ 'ਚ ਬਿਠਾ ਕੇ ਇਸ ਪ੍ਰਕਾਰ ਕਰਵਾਇਆ, ਔਰ ਉਹਨਾਂ ਨੇ ਡਿਟੇਲ 'ਚ ਦੱਸੇ, ਉਹਨੇ ਸਾਰੇ ਇੰਸਪੈਕਟਰਾਂ ਦੇ ਨਾਮ ਦੱਸੇ, ਉਹਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਹਫਤਾ ਰੰਗਦਾਰੀ ਕੌਣ ਇਕੱਠੀਆਂ ਕਰਦਾ ਹੈ। ਉਹਨੇ ਕਿਹਾ ਮੇਰੇ ਵਰਗੇ ਬੇਲਦਾਰ, ਡਰਾਈਵਰ ਉਹਨੇ ਮਨਾ ਕਰਤਾ, ਉਹਨੇ ਕਿਹਾ ਬੇਲਦਾਰ ਵਰਕਰ ਜਿਹੜੇ ਜਾਂਦੇ ਆ ਉਹ ਇਕੱਠੇ ਕਰਦੇ। ਮੈਂ ਤਾਂ ਹੈਰਾਨ ਹੋ ਗਿਆ ਜਦ ਉਹਨੇ, ਅਸੀਂ ਸੁਣਦੇ ਸੀਗੇ ਔਰ ਅਸੀਂ ਜਦ ਇਹ ਮੁੱਦਾ ਚੱਕਦੇ ਸੀਗੇ ਕਰਪਸ਼ਨ ਬਹੁਤ ਜ਼ਿਆਦਾ ਕਾਰਪੋਰੇਸ਼ਨ ਦੇ ਅੰਦਰ, ਸਾਨੂੰ ਇਹ ਨਹੀਂ ਪਤਾ ਸੀਗਾ ਕਿ ਕਰਪਸ਼ਨ ਕਿੰਨੀ ਹੈ, ਲੈਵਲ ਨਹੀਂ ਪਤਾ ਸੀਗਾ, ਸੋਰਸ ਨਹੀਂ ਪਤਾ ਸੀਗਾ।
ਇਹ ਲੈਵਲ ਨਹੀਂ ਪਤਾ ਸੀਗਾ। ਜੀ
ਸਾਡੇ ਲਈ ਤਾਂ ਬੜਾ ਆਈ ਓਪਨਰ ਗੱਲਾਂ ਉਹ ਬੋਲ ਗਿਆ, ਕਿਉਂਕਿ ਉਹ ਸੋਰਸ ਸੀਗਾ।
ਜੀ ਜੀ
ਯਾਦ ਹੋਣਾ ਹੈ, ਉਹ ਆਪਣੇ ਫੇਸਬੁੱਕ ਤੇ ਲਾਈਵ ਹੋਇਆ ਤੇ ਆਪਣੇ ਬੱਚਿਆਂ ਤੇ ਬੀਵੀ ਤੋਂ ਪੁੱਛਾ ਰਿਹਾ ਸੀਗਾ ਕਿ ਮੈਂ ਗੱਡੀ ਇਕੱਠੇ ਕਰਕੇ ਲੈ ਕੇ ਆਂਦਾ ਸੀ ਨਹੀਂ ਆਂਦਾ ਸੀ 5-5 6-6 ਲੱਖ? ਉਹ ਕਹਿੰਦੇ ਹਾਂਜੀ ਆਪ ਲੈ ਕੇ ਆਤੇ ਥੇ।
ਜੀ।
ਉਹਨਾਂ ਨੇ ਬਹੁਤ ਕੁਝ ਹੋਰ ਗੱਲਾਂ ਦੱਸੀਆਂ, ਲੇਕਿਨ ਸਾਡੇ ਲਈ ਸਭ ਤੋਂ ਜਿਹੜੀ ਤਕਲੀਫ ਦੇ ਗੱਲ ਜਿਹੜੀ ਮੈਨੂੰ ਲੱਗੀ ਸੀਗੀ, ਉਹ ਲੱਗੀ ਸੀ ਜਦ ਉਹਨੇ ਕਿਹਾ ਕਿ ਲੀਗਲ ਸਟਰੀਟ ਵੈਂਡਰਾਂ ਤੋਂ ਅਸੀਂ 1000 ਰੁਪਏ ਲੈਂਦੇ ਹਾਂ, ਇਲੀਗਲ ਸਟਰੀਟ ਵੈਂਡਰ ਤੋਂ 3000 ਰੁਪਏ। ਔਰ ਕਹਿੰਦੇ ਜਿਹੜੇ ਮੈਂ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਕਿ ਲੀਗਲ ਤੋਂ ਕਿਵੇਂ ਲੈਂਦੇ ਹੋ?
ਹਾਂ ਬਿਲਕੁਲ।
ਕਹਿੰਦੇ ਜਿਵੇਂ ਕੋਈ ਚਾਹ ਵਾਲਾ ਹੈਗਾ ਜਾਂ ਸਮੋਸੇ ਵਾਲਾ ਹੈਗਾ, ਉਹ ਵੱਡਾ ਸਿਲੰਡਰ ਨਹੀਂ ਰੱਖਦਾ, ਛੋਟਾ ਸਿਲੰਡਰ ਰੱਖਣਾ ਜ਼ਰੂਰੀ ਹੈ, 5 ਬਾਈ 5 ਦੀ ਜਗ੍ਹਾ 'ਚ ਰਹਿਣਾ ਜ਼ਰੂਰੀ ਹੈ, ਤੇ ਉਹ ਜ਼ਿਆਦਾ ਸਮਾਨ ਲਾਉਂਦੇ ਹੈ, ਇਹਦੇ ਕਾਰਨ ਉਹ ਸਾਨੂੰ 1000 ਰੁਪਇਆ ਦਿੰਦੇ ਆ। ਮੈਨੂੰ ਇਹ ਹੈਰਾਨੀ ਹੋਈ ਦਿਨੇਸ਼ ਜੀ ਕਿ 1000 ਰੁਪਇਆ ਲੀਗਲ ਤੇ ਇਲੀਗਲ 3000। ਤੁਸੀਂ ਇਹ ਸੋਚੋ ਕਿ 10,000 ਇਸ ਟਾਈਮ ਇਲੀਗਲ ਔਰ ਇਲੀਗਲ ਦੋਨੋਂ ਹੋਣਗੇ।
ਲੀਗਲ ਨਹੀਂ, ਮੇਰੇ ਕੋਲ ਜਿਹੜੀ ਫਿਗਰ ਹੈਗੀ ਆ, ਆਪਾਂ 10,000 ਮੰਨ ਲੈਂਦੇ ਆ, ਪਰ ਮੇਰੇ ਕੋਲ ਜਿਹੜੀ ਫਿਗਰ ਹੈਗੀ ਆ ਉਹ ਇਹ ਹੈਗੀ ਆ ਵੀ 6000 ਲੀਗਲ ਹੈਗੇ ਆ, ਔਰ ਅਗਰ ਟੋਟਲ ਮਿਲਾਇਆ ਜਾਵੇ ਤਾਂ 20,000 ਤੋਂ ਉੱਪਰ ਹੈਗੇ ਆ ਜਿਹੜੇ ਚੰਡੀਗੜ੍ਹ 'ਚ ਰੇਹੜੀ ਫੜੀ ਲਗਾ ਰਹੇ ਨੇ।
ਮੈਂ ਇਸ ਕਾਰਨ ਅੱਧਾ ਕਰਤਾ, ਕਈ ਵਾਰ ਲੋਕ ਕਹਿੰਦੇ ਕਿ ਕੁਝ ਜ਼ਿਆਦਾ ਹੀ ਉੱਪਰ ਹਾਈ ਕਰਤਾ।
ਬਿਲਕੁਲ ਠੀਕ ਹੈ।
ਮੈਂ ਇਹਨੂੰ ਵੀ 50% ਆਪਾਂ ਕਰ ਲੈਂਦੇ ਹਾਂ, ਕਿਉਂਕਿ 6.5 6600 ਤਾਂ ਸਾਡੇ ਕੋਲ ਰਜਿਸਟਰਡ ਹੀ ਨੇ ਨਾ।
ਹਾਂ ਜੀ ਜੀ ਜੀ
ਤੇ ਜਦ 6600 ਰਜਿਸਟਰਡ ਹੈ ਤਾਂ ਇਲੀਗਲ ਸਟਰੀਟ ਵੈਂਡਰਸ ਤੁਹਾਨੂੰ ਬਹੁਤ ਜਗ੍ਹਾ ਮਿਲ ਜਾਣਗੇ।
ਬਿਲਕੁਲ।
ਤੁਹਾਨੂੰ ਪੈਕ ਦਾ ਜਿਹੜਾ ਨਿਆ ਗਾਉਂ ਦਾ ਰਸਤਾ ਹੈ, ਤੁਸੀਂ ਜਾ ਕੇ ਦੇਖੋ, ਤੁਸੀਂ ਪੈਕ ਦੇ, ਮੈਂ ਤੁਹਾਨੂੰ ਇੱਕ ਰਸਤਾ ਦਾ ਤੁਹਾਨੂੰ, ਹਾਂ ਤੁਹਾਡੀ ਇੱਕ ਸ਼ਕਲ ਤੋਂ ਆ ਗਈ, ਕੋਈ ਮਾਰਕੀਟ V4 road ਅੰਦਰ ਮੈਨੂੰ ਦੱਸ ਦਿਓ, ਜਿਹੜੇ ESP ਦੇ ਲਾਇਸੈਂਸ ਤਾਂ ਮੇਰੇ ਖਿਆਲ ਨਾਲ ਮਾਤਰ 15 ਜਾਂ 10 ਹੁੰਦੇ ਆ, ਉੱਥੇ ਤਾਂ 100 100, 150 150 ਬੰਦਾ ਬੈਠਾ।
ਬਿਲਕੁਲ ਬੈਠਾ।
ਸੋ ਮੈਂ ਸੋਚ ਰਿਹਾ ਸੀਗਾ ਕਿ ਜਦ ਬੰਦੇ ਨੇ ਦੱਸਿਆ ਕਿ 1000 ਤੇ 3000 ਤੇ 10,000 ਤੁਸੀਂ ਕਹਿੰਦੇ ਹੋ, 20,000 ਤੁਸੀਂ ਕਹਿੰਦੇ ਹੋ, ਤਾਂ ਤੁਸੀਂ, ਮੈਂ 3000 ਨਾਲ ਵੀ ਨਹੀਂ ਗੁਣਾ ਕਰਦਾ, ਮੈਂ 1000 ਨਾਲ ਗੁਣਾ ਕਰਦਾ, ਤਾਂ 10,000 ਨੂੰ ਤੁਸੀਂ 1000 ਨਾਲ ਗੁਣਾ ਕਰੋ, ਕਿੰਨਾ ਬਣ ਜਾਂਦਾ ਸਰ?
ਜੀ।
10 ਕਰੋੜ।
ਫਿਗਰ ਤਾਂ ਬਹੁਤ ਵੱਡੀ ਫਿਗਰ ਜਾ ਰਹੀ ਹੈ ਇਹ ਤਾਂ, ਮਤਲਬ ਇਹ ਸਮਝ ਤੋਂ ਵੀ ਪਰੇ ਜਾ ਰਹੀ ਹੈ।
ਹਾਲੇ ਇਹ 10 ਕਰੋੜ ਸਾਲ ਦਾ ਨਹੀਂ ਹੈ, ਮਹੀਨੇ ਦਾ, ਜਿਹੜਾ ਉਹਨੇ ਦੱਸੀ ਹੈ, ਜਿਹੜਾ ਉਹਨੇ ਮਤਲਬ ਤੁਹਾਡੇ ਪ੍ਰੈਸ ਦੇ ਰਾਹੀਂ ਕੈਮਰੇ ਦੇ ਅੱਗੇ ਆ ਕੇ ਗੱਲਾਂ ਦੱਸੀ ਹੈ।
ਮਹੀਨੇ ਦਾ।
ਤਾਂ ਮੈਂ ਸੋਚਿਆ ਕਿ 10 ਕਰੋੜ ਮਹੀਨੇ ਦਾ ਹੈ ਤੇ ਇੱਕ ਸਾਲ ਦਾ ਕਿੰਨਾ ਹੋ ਗਿਆ? 120 ਕਰੋੜ। ਤੇ ਸਰ, ਮੈਨੂੰ ਪੁੱਛ ਰਹੇ ਸੀਗੇ ਮੀਡੀਆ ਵਾਲੇ ਕਿ ਜੋਸ਼ੀ ਜੀ, ਇੰਨੀ ਤਾਂ ਜੀਡੀਪੀ ਨਹੀਂ ਤੁਹਾਡੇ ਚੰਡੀਗੜ੍ਹ ਦੀ ਹੋਣੀ ਹੈ ਜਿੰਨਾ ਇਲੀਗਲ ਅਨਅਕਾਊਂਟਡ ਤੇ ਜਿਹੜਾ ਬਲੈਕ ਮਨੀ ਘੁੰਮ ਰਹੀ ਹੈ। ਤਾਂ ਮੈਂ ਦੱਸਿਆ ਸੀਗਾ, ਮੈਂ ਕਿਹਾ it's like a pyramid. ਮੈਂ ਕਿਹਾ ਪਿਰਾਮਿਡ ਹੁੰਦਾ ਸਾਡੇ ਐਡਮਿਨਿਸਟ੍ਰੇਟਿਵ ਪ੍ਰੋਸੈਸ ਟੌਪ ਟੂ ਬਾਟਮ, ਇਹ ਜਿੱਥੇ ਅਸੀਂ ਖੜੇ ਇਹਨੂੰ ਸਰਫੇਸ ਕਹਿੰਦੇ ਆ। ਮੈਂ ਕਿਹਾ ਇੱਥੇ ਤੱਕ ਸਿਸਟਮ ਸਾਨੂੰ ਨਜ਼ਰ ਆਉਂਦਾ ਹੈ।
ਬਿਲਕੁਲ। ਹੂੰ
ਮੈਂ ਕਿਹਾ ਜਿਹੜਾ ਇਹ 10 ਕਰੋੜ 120 ਕਰੋੜ ਹੈ ਨਾ ਜੀ, ਇਹ ਕੁਛ ਨਹੀਂ ਹੈ।
ਹੂੰ
ਇਹਦੇ ਅੰਦਰ ਪਤਾਲ ਲੋਕ ਦੇ ਅੰਦਰ ਸਰ 120 ਕਰੋੜ ਤਾਂ ਸਾਲ ਦਾ ਸਿਰਫ ਅਸੀਂ ਉਹਦਾ ਲਾ ਰਹੇ ਕਾਰਪੋਰੇਸ਼ਨ ਦੀ ਐਨਫੋਰਸਮੈਂਟ ਦਾ। ਹਾਲੇ ਤਾਂ ਮੈਂ ਕਾਰਪੋਰੇਸ਼ਨ ਦਾ ਫਾਇਰ ਡਿਪਾਰਟਮੈਂਟ ਤੁਹਾਡੇ ਅੱਗੇ ਨਹੀਂ ਗੱਲ ਰੱਖੀ, ਹਾਲੇ ਤਾਂ ਸਟੇਟ ਬ੍ਰਾਂਚ ਬਾਰੇ ਮੈਂ ਤੁਹਾਨੂੰ ਕੁਛ ਨਹੀਂ ਗੱਲ ਰੱਖੀ, ਹਾਲੇ ਤਾਂ ਮੈਂ ਤੁਹਾਡੇ ਕੋਲ ਜਿਹੜੇ ਉਹ ਟਾਵਰਾਂ ਵਾਲਾ ਇਸ਼ੂ ਹੋਇਆ ਸੀ ਉਹਦੀ ਗੱਲ ਨਹੀਂ ਰੱਖੀ, ਹਾਲੇ ਤਾਂ ਮੈਂ ਤੁਹਾਡੇ ਕੋਲ ਪਬਲਿਕ ਹੈਲਥ ਦੇ 24/7 ਦੀ ਗੱਲ ਨਹੀਂ ਕੀਤੀ।
ਹੂੰ ਹੂੰ
ਤੇ ਸਰ ਅਗਰ ਸਾਰਾ ਮੈਂ ਮਿਲਾਵਾਂ, ਐਡਵਰਟਾਈਜ਼ਮੈਂਟ ਵਾਲੀ ਵੀ, ਇਹ ਕਾਰਪੋਰੇਸ਼ਨ ਹੈ।
ਐਡਵਰਟਾਈਜ਼ਮੈਂਟ ਵਾਲੀ ਵੀ ਹੈ। ਹਾਂ
ਹੁਣ ਮੈਂ ਚੰਡੀਗੜ੍ਹ ਪ੍ਰਸ਼ਾਸਨ ਵੱਲ ਆ ਜਾਂਦੇ। ਸਰ ਮੈਨੂੰ ਇਹ ਦੱਸੋ, ਇੱਕ ਕੰਪਨੀ ਹੈ ਸਕੌਚ ਕੰਪਨੀ ਸਕਾਟਲੈਂਡ ਦੀ, ਉਹਨੇ ਸਟੇਟਮੈਂਟ ਦਿੱਤੀ ਆਫੀਸ਼ੀਅਲੀ ਕਿ ਇੰਨੀ ਬੋਟਲਸ ਅਸੀਂ ਐਕਸਪੋਰਟ ਨਹੀਂ ਕਰ ਰਹੇ ਜਿੰਨੀ ਸੇਲ ਚੰਡੀਗੜ੍ਹ ਤੇ punjab 'ਚ ਹੋ ਰਹੀ ਹੈ।
ਜੀ ਚੰਡੀਗੜ੍ਹ ਚ ਹੋ ਰਹੀ ਹੈ, ਬਿਲਕੁਲ।
ਹੁਣ ਮੈਂ ਪੁੱਛਣਾ ਚਾਹੁੰਦਾ ਕਿ ਕੋਈ ਨਹੀਂ ਜਾਣਦਾ ਐਕਸਾਈਜ਼ ਡਿਪਾਰਟਮੈਂਟ ਨੇ ਜਿਹੜੇ ਹੋਲੋਗ੍ਰਾਮ ਵਾਲਾ ਕਨਸੈਪਟ ਸ਼ੁਰੂ ਕੀਤਾ, ਕਿਆ ਤੁਹਾਨੂੰ ਨਹੀਂ ਪਤਾ ਜਾਂ ਆਮ ਜਨਤਾ ਨੂੰ ਨਹੀਂ ਪਤਾ ਕਿ ਰਾਤੀ ਜਿਹੜੇ ਬੱਸਾਂ ਟਰੱਕਾਂ ਨਾਲ ਜਿਹੜੇ ਇਲੀਗਲ ਸ਼ਰਾਬ ਉਹਨਾਂ ਸਟੇਟਾਂ 'ਚ ਜਾਂਦੇ ਜਿੱਥੇ ਬੈਨ ਨੇ, ਕਿਹੜੀ?
ਜੀ। ਜੀ
ਗੁਜਰਾਤ ਤੇ ਬਿਹਾਰ।
ਹਾਂ, ਬਿਲਕੁਲ।
ਤੁਸੀਂ ਵੀ ਹਾਂ ਕਹਿ ਰਹੇ ਹੋ, ਐਵਰੀਬਾਡੀ ਨੋਜ਼, ਫੜੀ ਵੀ ਗਈ ਹੈ, ਲੇਕਿਨ ਹੋਇਆ ਕਿਆ ਉਸਸੇ?
ਨਹੀਂ, ਕਈ ਵਾਰੀ ਫੜੀ ਵੀ ਗਈ ਹੈ। ਹਾਂ, ਕੁਝ ਵੀ ਨਹੀਂ, ਕੁਝ ਵੀ ਨਹੀਂ ਹੋਇਆ।
ਅਧਿਕਾਰੀ ਦਾ ਕਿਹੜਾ ਐਕਸ਼ਨ ਲਿੱਤਾ ਹੈ?
ਕਿਸੇ ਦਾ ਮਤਲਬ ਨਹੀਂ।
ਉਹ ਫੜੀ ਬਾਹਰ ਜਾ ਰਹੀ ਹੈ।
ਹਾਂਜੀ।
ਤੇ that means ਕਿ ਚੰਡੀਗੜ੍ਹ ਤੋਂ ਨਿਕਲ ਰਹੀ ਹੈ, ਬਾਹਰ ਫੜੀ ਜਾ ਰਹੀ ਹੈ। ਜਦ ਬਾਹਰ ਫੜੀ ਜਾਂਦੀ ਹੈ, ਕੋਈ ਅਕਾਊਂਟੇਬਿਲਟੀ ਇੱਥੇ ਨਹੀਂ ਰੱਖੀ ਗਈ। ਇਹ ਡਿਪਾਰਟਮੈਂਟ ਕਿਹੜੇ ਅੰਦਰ ਆਉਂਦਾ ਜੀ?
ਹੂੰ
Excise, DC office.
ਦੇਸੀ।
ਹੁਣ ਡੀਸੀ ਆਫਿਸ ਹੀ ਆ ਜਾਓ ਕੱਲਾ। ਡੀਸੀ ਆਫਿਸ 'ਚ ਟ੍ਰਾਂਸਫਰ ਕਰਾਣੀ ਹੋਏ ਕਿਸੇ ਨੇ, ਕੋਈ ਜਦ ਬਜ਼ੁਰਗ ਆਪਣੇ ਘਰ ਦੇ ਨਾਮ ਤੇ ਹੁੰਦਾ, ਅਗਰ ਕੋਈ ਵਿਅਕਤੀ ਮਰ ਜਾਏ ਔਰ ਮਰ ਜਾਏ ਤੇ ਫੈਮਿਲੀ ਟੂ ਫੈਮਿਲੀ ਟ੍ਰਾਂਸਫਰ ਇੱਕ ਸਰਕਾਰ ਨੇ ਰੱਖਿਆ ਹੈ ਕਿ ਜਿਹੜੀ ਫੈਮਿਲੀ ਟੂ ਫੈਮਿਲੀ ਟ੍ਰਾਂਸਫਰ ਹੈ, ਐਟਲੀਸਟ ਅਸੀਂ ਉਹਨੂੰ ਉਸ ਤੇ ਕੋਈ ਪੈਸਾ ਨਾ ਲਈਏ, ਕਿਉਂਕਿ ਲੋਕ, ਯੈਸ, ਔਰ ਲੋਕਾਂ ਤੇ ਬਰਡਨ ਵੀ ਨਾ ਬਣੇ।
ਹੂੰ ਹਾਂਜੀ, ਨਹੀਂ ਪੈਸਾ ਵੀ ਨਹੀਂ ਹੈ ਔਰ ਸਭ ਤੋਂ ਈਜ਼ੀ ਹੈ। ਬਿਲਕੁਲ।
ਹੁਣ ਲੋਕਾਂ ਤੇ ਬਰਡਨ ਨਾ ਬਣੇ, ਇਸ ਕਾਰਨ ਇਹ ਫੈਮਿਲੀ ਟੂ ਫੈਮਿਲੀ ਟ੍ਰਾਂਸਫਰ 'ਚ ਫੀਸ ਨੂੰ ਮਾਫ ਕੀਤਾ ਗਿਆ।
ਹਾਂ,
ਤੇ ਸੱਚੀ ਸੱਚੀ ਦੱਸਿਓ, ਮੈਂ ਤੁਹਾਡੇ ਰਾਹੀਂ ਦਰਸ਼ਕਾਂ ਪੁੱਛਦਾ, ਕਿ ਇਹ ਆਸਾਨ ਕੰਮ ਹੈ ਡੀਸੀ ਆਫਿਸ 'ਚ?
ਨਹੀਂ ਨਹੀਂ, ਮੈਂ ਕਹਿੰਦਾ ਸਾਲੋਂ ਲੱਗ ਜਾਂਦੇ ਇਸ 'ਚ ਵੀ, ਜਿਸ 'ਚ ਫੈਮਿਲੀ ਟ੍ਰਾਂਸਫਰ ਹੈ ਸਿਰਫ, ਉਹ ਕੁਝ ਵੀ ਨਹੀਂ ਕਰਨਾ।
ਉਹ ਸਰ ਦਿਨੇਸ਼ ਜੀ, ਮੈਂ ਕਹਿ ਰਿਹਾ ਤੁਸੀਂ ਇੰਤਜ਼ਾਰ ਕਰੋ, ਲੋਕ ਮੇਰੇ ਕੋਲ ਬਹੁਤ ਆ ਰਹੇ ਹੈ ਜਿਨ੍ਹਾਂ ਨੇ ਵੀਡੀਓ ਰਿਕਾਰਡਿੰਗਾਂ ਕਰਾਈ ਹੋਈਆਂ। ਮੈਂ ਤੁਹਾਡੇ ਮਾਧਿਅਮ ਦੱਸ ਦਿੰਦਾ ਚੰਡੀਗੜ੍ਹ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕਿ ਮੇਰੇ ਕੋਲ ਲੋਕ ਖੁਦ ਆ ਰਹੇ ਇਸ ਟਾਈਮ ਕਿ ਤੁਹਾਡੇ ਤੇ ਯਕੀਨ ਹੈ, ਕਿਉਂਕਿ ਤੁਹਾਡੇ ਬਾਰੇ ਅਸੀਂ ਸੁਣਿਆ ਕਿ ਤੁਸੀਂ ਦਾਗ ਸਾਫ਼ ਵਿਅਕਤੀ ਹੋ, ਇਸ ਕਾਰਨ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਆਮ ਜਨਤਾ ਇਸ ਤਰੀਕੇ ਨਾਲ ਨਹੀਂ ਆਉਂਦੀ ਹੈ। ਮੇਰੇ ਕੋਲ ਲੋਕ ਖੁਦ ਆ ਰਹੇ ਹੈ, ਉਹ ਕਹਿ ਰਹੇ ਹੈ, ਕਹਿੰਦੇ ਸਰ ਸਾਡੇ ਕੋਲ ਵੀਡੀਓ ਰਿਕਾਰਡਿੰਗ ਪਈ ਹੈ ਜਦ ਅਸੀਂ ਲੋਕਾਂ ਨੂੰ 20-20 ਲੱਖ ਰੁਪਏ ਦੇ ਕੇ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾਈ ਹੈ।
ਅੱਛਾ ਜੋਸ਼ੀ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਨਹੀਂ ਪਤਾ ਸੀ, ਬਿਲਕੁਲ ਨਹੀਂ ਪਤਾ ਸੀ ਵੀ ਕਰਪਸ਼ਨ ਦਾ ਇਹ ਲੈਵਲ ਹੈਗਾ ਚੰਡੀਗੜ੍ਹ ਵਿੱਚ?
ਨਹੀਂ ਸਰ, ਅਸੀਂ ਸੁਣਦੇ ਸੀਗੇ ਨਾ, ਜਿਵੇਂ ਤੁਸੀਂ ਮੇਰੇ ਨਾਲ ਗੱਲ ਕਰ ਲਈ ਕਿ ਜੋਸ਼ੀ ਸਾਹਿਬ ਇਹ ਇੰਨੀ ਮੇਰੇ ਕੋਲ ਲੋਕ ਆਉਂਦੇ ਸੀਗੇ ਕਿ ਯਾਰ ਰੇਹੜੀ ਫੜੀ ਵੱਧ ਰਹੇ ਹੈ। ਪਹਿਲੇ ਤਾਂ ਮੈਂ ਹੈਰਾਨ ਹੋ ਗਿਆ ਕਿ ਰੇਹੜੀ ਫੜੀ ਵੱਧ ਕਿਵੇਂ ਗਈ। ਅੱਛਾ, ਜਦ ਅਸੀਂ ਚੈੱਕ ਕਰਨ ਲੱਗੇ ਤੇ ਜਿਹੜਾ ਇਲੀਗਲ ਹੁੰਦਾ ਸੀਗਾ ਉਹ 2 ਮਿੰਟ 'ਚ ਜਾ ਕੇ ਲਾਇਸੈਂਸ ਲੈ ਆਉਂਦਾ ਸੀਗਾ। ਅਸੀਂ ਹੈਰਾਨ ਹੋ ਜਾਣਾ ਕਿ ਅਸੀਂ ਸ਼ਿਕਾਇਤ ਲਗਾ ਰਹੇ ਹਾਂ, ਅਸੀਂ ਉਠਵਾ ਰਹੇ ਹਾਂ, ਕੌਂਸਲਰਸ ਦੀ ਗੱਲ ਕਰ ਰਹੇ ਹਾਂ, ਅਸੀਂ ਸ਼ਿਕਾਇਤ ਜਿਹੜੇ ਲੋਕ ਸਾਨੂੰ ਦੱਸਦੇ ਸੀਗੇ, ਅਸੀਂ ਕਹਿੰਦੇ ਸੀਗੇ ਉਹ ਉਠਾਣਾ ਤੇ ਬਾਅਦ 'ਚ ਉਹਦੇ ਕੋਲ ਲਾਇਸੈਂਸ ਆ ਜਾਣਾ। ਇੰਨਾ ਕਿਹੜਾ ਜ਼ਬਰਦਸਤ ਰਾਕੇਟ ਸਾਇੰਸ ਚੱਲਦਾ ਹੈ। ਇਹ ਦੇਖੋ ਕਰਪਸ਼ਨ ਦੇ ਥਰੂ ਤਾਂ ਨਾ, ਮੈਂ ਕਹਿੰਦਾ ਜਿਹੜਾ ਕੰਮ ਤੁਸੀਂ ਕਹਿੰਦੇ ਨਾ ਸਾਲਾਂ ਲੱਗ ਜਾਂਦੇ ਆ ਸੜਕਾਂ ਬਣਾਉਣ 'ਚ, ਇਹ ਕੰਮ ਕਰਾ ਕੇ ਦੇਖੋ ਪੈਸੇ ਨਾਲ, ਐ ਤੁਹਾਡਾ ਮਿੰਟਾਂ 'ਚ ਤੁਹਾਡੇ ਘਰ 'ਚ ਆ ਕੇ ਕੰਮ ਕਰਕੇ ਜਾਂਦੇ ਆ। ਇਹ ਅਸੀਂ ਨਹੀਂ ਕਹਿ ਰਹੇ, ਇਹ ਗੱਲ ਵਿਕਾਸ ਜਿਹੜਾ ਬੇਲਦਾਰ, ਅਗਰ ਉਹ ਆਦਮੀ ਕੈਮਰਾ 'ਚ ਨਾ ਆਂਦਾ, ਉਹ ਆਦਮੀ ਫੇਸਬੁੱਕ 'ਤੇ ਲਾਈਵ ਨਾ ਆਉਂਦਾ, ਉਹ ਆਦਮੀ ਅਗਲੇ ਦਿਨ ਆਪਣੀ ਬਿਆਨ ਤੋਂ ਨਾ ਮੁਕਰਦਾ, ਉਹ ਆਦਮੀ ਤੀਜੇ ਦਿਨ ਅਗਰ ਪ੍ਰੈਸ ਕਾਨਫਰੰਸ ਨਾ ਕਰਦਾ, ਤੇ ਸ਼ਾਇਦ ਤੁਸੀਂ ਕੀ ਸੌਰਭ ਨੂੰ ਵੀ ਨਹੀਂ ਜਾਣਕਾਰੀ ਆਣੀ ਸੀ ਕਿ ਪੈਸਾ ਕਿੱਥੇ, ਕਿਵੇਂ ਔਰ ਕਿਸ ਤਰੀਕੇ ਨਾਲ ਇਕੱਠਾ ਹੁੰਦਾ ਹੈ।
ਅੱਛਾ ਜੋਸ਼ੀ ਸਾਹਿਬ, ਤੁਸੀਂ ਗਵਰਨਰ ਸਾਹਿਬ ਨੂੰ ਲੈਟਰ ਲਿਖਿਆ, ਗਵਰਨਰ ਸਾਹਿਬ ਨੇ ਵੀ ਉਸ ਨੂੰ ਬੜਾ ਸੀਰੀਅਸਲੀ ਲਿੱਤਾ ਔਰ ਤੁਹਾਨੂੰ ਬਕਾਇਦਾ ਬੁਲਾਇਆ ਵੀ ਗਿਆ, ਉਹਨਾਂ ਨੇ ਤੁਹਾਡੇ ਨਾਲ ਮੀਟਿੰਗ ਵੀ ਕੀਤੀ ਔਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਵੀ ਕੀਤੀ ਵੀ ਗੱਲ ਹੈ ਕੀ, ਪਰ ਹਾਲੇ ਤੱਕ ਐਕਸ਼ਨ ਕੋਈ ਨਹੀਂ ਹੋਇਆ।
ਦੇਖੋ, ਮੈਂ ਇਸ 'ਚ ਦੋ ਰਾਏ ਨਹੀਂ ਹੈ ਕਿ ਮੈਂ ਵੀ ਬੜਾ ਹੈਰਾਨ ਹੋਇਆ ਕਿ ਜਦ ਮੈਨੂੰ ਕਾਲ ਆਈ ਕਿ ਗਵਰਨਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ, ਜਦ ਮੈਂ ਚਿੱਠੀ ਇੱਕ ਰਾਤ ਪਹਿਲਾਂ ਲਿਖੀ ਸੀਗੀ ਔਰ ਮੈਨੂੰ ਦੁਪਹਿਰੇ ਫੋਨ ਆਉਂਦਾ ਹੈ ਕਿ सर गवर्नर साहब अगर आप मिलना चाहते हैं तो वो कह रहे हैं कि आप आइए, वो इस बात पे आपसे चर्चा करना चाहते हैं।
ਜੀ ਜੀ,
और मैं जब उनके पास गया तो ਮੈਂ ਇੱਕ ਗੱਲ ਦੱਸਣਾ ਚਾਹੁੰਦਾ ਤਾਂ ਤੁਹਾਨੂੰ ਕਿ ਮੈਨੂੰ ਇੱਕ ਗੱਲ ਚੰਗੀ ਲੱਗੀ ਕਿ he is also very much serious about the corruption.
ਬਿਲਕੁਲ ਹੈ, ਬਿਲਕੁਲ ਹੈ
ਉਸ ਮੁੱਦੇ ਨੂੰ ਲੈ ਕੇ ਉਹਨਾਂ ਦੀ ਬਹੁਤ ਗੰਭੀਰਤਾ ਹੈ ਔਰ ਉਹਨਾਂ ਨੇ ਮੈਨੂੰ ਕਈ ਚੀਜ਼ਾਂ ਦੱਸੀਆਂ ਵੀ, ਜਿਵੇਂ 24/7 ਜਿਹੜਾ ਪਾਣੀ ਦੇ ਬਾਰੇ ਉਹਨਾਂ ਨੇ ਕਿਹਾ, ਜਿਵੇਂ ਤੁਹਾਡੇ ਮਲਹੋਤਰਾ ਜੀ ਜਿਹੜੇ BJP ਦੇ ਪ੍ਰਧਾਨ ਹੈ, ਉਹਨਾਂ ਨੇ ਰੱਖੀ ਤੇ ਮੈਂ ਇੱਕਦਮ ਉਸ ਤੇ ਇਨਕੁਆਇਰੀ ਮਾਰਕ ਕੀਤੀ ਔਰ ਉਹਨਾਂ ਨੇ ਮੈਨੂੰ ਦੱਸੀ ਰਿਪੋਰਟ ਕਿ ਮੇਰੇ ਕੋਲ ਜੋ ਵੀ ਆਉਂਦਾ ਮੈਂ ਵਿਜੀਲੈਂਸ ਇਨਕੁਆਇਰੀ ਠਾ ਠਾ ਕਰਕੇ ਕਰਵਾ ਰਿਹਾ ਔਰ ਮੇਰੇ ਕੋਲ ਨਜ਼ਰ ਵੀ ਆਇਆ।
ਜੀ।
ਫਿਰ ਉਹਨਾਂ ਨੇ ਜਾਨਣਾ ਚਾਹਿਆ ਕਿ ਇਹ ਕੀ ਚੀਜ਼ ਹੈ, ਤੇ ਅਨਫੋਰਚੂਨੇਟਲੀ ਜਿਹੜੇ ਵੀਡੀਓ ਸਾਡੇ ਕੋਲ ਸਰਕੂਲੇਟ ਹੋ ਰਹੇ ਸੀ ਉਹ ਸ਼ਾਇਦ ਗਵਰਨਰ ਸਾਹਿਬ ਕੋਲ ਨਹੀਂ ਪਹੁੰਚੇ ਸੀਗੇ। ਸੋ ਉਹ ਮੈਂ ਉਹਨਾਂ ਦੇ ਕੋਲ ਰੱਖੇ। ਮੈਂ ਕਿਹਾ ਜੀ ਮੈਂ ਵੀ ਤੁਹਾਡੇ ਵਰਗਾ ਹੀ ਹੈ, ਮੈਂ ਵੀ ਵੀਡੀਓ ਦੇਖੀ ਹੈ ਤੇ ਮੈਨੂੰ ਵੀਡੀਓ ਦੇਖ ਕੇ ਲੱਗਿਆ ਕਿ ਬੇਲਦਾਰ ਹੁਣ ਖੁਦ ਹੀ ਐਡਮਿਟ ਕਰ ਰਿਹਾ ਕੋਈ ਆਫੀਸ਼ੀਅਲ ਕਿ ਅਸੀਂ ਪੈਸੇ ਇਕੱਠੇ ਕਰਕੇ ਆਪਣੇ ਸਾਬਾਂ ਨੂੰ ਦਿੰਦੇ ਹਾਂ। ਤੇ ਇੱਕ ਵਾਰ ਤਾਂ ਇਨਕੁਆਇਰੀ ਬਣਦੀ ਹੈ ਔਰ ਨਾਲੇ ਵਿਜੀਲੈਂਸ ਇਨਕੁਆਇਰੀ ਨਹੀਂ, ਮੈਂ ਉਹਨੂੰ ਕਿਹਾ ਸੀ ਕਿ ਸੀਬੀਆਈ ਇਨਕੁਆਇਰੀ ਕਰਾਇਓ, ਇਹ ਮੈਂ ਡਿਮਾਂਡ ਕੀਤੀ।
ਅੱਛਾ ਸਰ, ਜਿੱਦਾਂ ਤੁਸੀਂ ਸੀਬੀਆਈ ਦੀ ਡਿਮਾਂਡ ਕੀਤੀ ਹੈ, ਬਹੁਤ ਵਧੀਆ ਗੱਲ ਹੈ, ਕਿਉਂਕਿ ਮੈਨੂੰ ਲੱਗਦਾ ਸਾਡਾ ਵਿਜੀਲੈਂਸ ਡਿਪਾਰਟਮੈਂਟ ਵੀ ਕੁਝ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਹਾਲੇ ਤੱਕ ਜੱਚਦਾ ਨਹੀਂ ਹੈ ਵੀ ਕਿਸੇ ਮਾਮਲੇ ਵਿੱਚ, ਕਿਉਂਕਿ ਇਨਕੁਆਇਰੀਆਂ ਕੋਈ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲੇ ਬਹੁਤ ਗਈਆਂ, ਹਾਲੇ ਤੱਕ ਮੈਨੂੰ ਨਹੀਂ ਲੱਗ ਰਿਹਾ ਵੀ ਕਿਸੇ ਵੀ ਮਾਮਲੇ ਨੂੰ ਚੰਡੀਗੜ੍ਹ ਵਿਜੀਲੈਂਸ ਡਿਪਾਰਟਮੈਂਟ ਨੇ ਸਿਰੇ ਚੜਾਇਆ ਹੋਵੇ, ਕੋਈ ਐਕਸ਼ਨ ਲਿੱਤਾ ਹੋਵੇ ਕਿਸੇ ਮਾਮਲੇ 'ਚ ਹੀ।
ਦੇਖੋ, ਕਿਤੇ ਨਾ ਕਿਤੇ ਮੈਂ ਇਹ ਹੈਰਾਨ ਹੁੰਦਾ ਹੈ ਕਿ ਹਾਈ ਕੋਰਟ ਚੰਡੀਗੜ੍ਹ ਹੋਣ ਦੇ ਬਾਵਜੂਦ ਕਈ ਮੁੱਦਿਆਂ ਤੇ ਚੰਡੀਗੜ੍ਹ ਹਾਈ ਕੋਰਟ ਹੀ ਸੁਓ ਮੋਟੋ ਕਰ ਲੈਂਦਾ ਹੈ।
ਹਾਂ, ਬਿਲਕੁਲ ਕਰ ਲੈਂਦਾ।
ਮੈਂ ਹੈਰਾਨ ਹੋ ਜਾਂਦਾ ਕਿ ਸੀਵੀਸੀ ਕੀ ਕਰ ਰਿਹਾ। ਜਦ ਸਾਰਾ ਸ਼ਹਿਰ ਹਾਹਾਕਾਰ ਹੋ ਰਿਹਾ ਹੈ, ਅਖਬਾਰਾਂ 'ਚ ਸੁਰਖੀਆਂ ਬਣੀਆਂ ਹੋਈਆਂ, ਤੇ ਸਾਡੇ ਸੀਵੀਸੀ ਮਤਲਬ ਚੀਫ ਵਿਜੀਲੈਂਸ ਆਫੀਸਰਸ ਜਿਹੜੇ ਹੈਗੇ ਆ ਸ਼ਹਿਰ ਦੇ, ਉਹ ਕੀ ਕਰ ਰਹੇ? ਇਹ ਬਹੁਤ ਬੜਾ ਪ੍ਰਸ਼ਨ ਹੈ, ਇਹ ਪ੍ਰਸ਼ਾਸਨ ਤੇ ਪ੍ਰਸ਼ਨ ਹੈ। ਇਹ ਪ੍ਰਸ਼ਾਸਨਿਕ ਅਧਿਕਾਰੀ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜਾ ਅਸੀਂ ਹਾਈ ਫਾਈ ਆਫਿਸ ਬਣਾ ਕੇ ਦਿੰਦੇ ਹਾਂ ਪ੍ਰਸ਼ਾਸਨ ਦੇ ਅਧਿਕਾਰੀ, ਕਿੰਨਾ ਵੱਡਾ ਆਫਿਸ ਲੱਗਦਾ ਹੈ, ਏਸੀ ਹੁੰਦਾ, ਇਨਫਰਾਸਟ੍ਰਕਚਰ ਦਿੰਦੇ ਹੈ, ਸਟਾਫ ਦਿੰਦੇ ਹੈ, ਸਰ ਸਭ ਕੁਝ ਦਿੱਤਾ ਹੁੰਦਾ ਹੈ, ਰੀਡਰ ਹੁੰਦਾ, ਸਭ ਕੁਝ ਹੁੰਦਾ ਹੈ, ਅਖਬਾਰਾਂ ਵੀ ਉਹਨਾਂ ਕੋਲ ਤੁਸੀਂ ਪਹੁੰਚਾਈ ਜਾਂਦੀ ਹੈ, ਉਹਨਾਂ ਨੂੰ ਘਰ ਦਿੱਤੇ ਜਾਂਦੇ ਹੈ, ਪਰ ਉਹ ਆਪਣੀ ਸੈਲਰੀ ਨੂੰ ਜਸਟੀਫਾਈ ਨਹੀਂ ਕਰ ਰਹੇ ਠੀਕ ਤਰੀਕੇ ਨਾਲ। ਇਹ ਮੇਰਾ ਮੰਨਣਾ ਹੈ।
ਅੱਛਾ ਸਰ, ਤੁਸੀਂ ਇਹ ਦੇਖੋ, ਮੈਂ ਸਿਰਫ ਇਸ ਕਰਕੇ ਨਹੀਂ ਕਹਿ ਰਿਹਾ, ਇੱਕ ਹੋਰ ਪੁਆਇੰਟ ਵੀ ਹੈਗਾ। ਇਹੀ ਵਿਜੀਲੈਂਸ ਡਿਪਾਰਟਮੈਂਟ punjab 'ਚ ਵੀ ਹੈਗਾ, ਇਹੀ ਵਿਜੀਲੈਂਸ ਡਿਪਾਰਟਮੈਂਟ ਹਰਿਆਣਾ 'ਚ ਵੀ ਹੈਗਾ, ਕਿਉਂਕਿ ਮੈਂ ਨਿਊਜ਼ ਪੇਪਰ ਨਾਲ ਸੰਬੰਧਿਤ ਹੈਗਾ। ਮੇਰੇ ਕੋਲ ਡੇਲੀ ਕੋਈ ਨਾ ਕੋਈ FIR ਦੀ ਡਿਟੇਲ ਆਉਂਦੀ ਹੈ, ਵਿਜੀਲੈਂਸ ਨੇ ਉਸ ਨੂੰ ਰੰਗੇ ਹੱਥੋਂ ਪਕੜ ਲਿਆ, ਉਹ ਇਹ ਕੰਮ ਕਰਤਾ, ਇਹ ਚਲਾਨ ਪੇਸ਼ ਕਰਤਾ, ਡੇਲੀ ਕੋਈ ਨਾ ਕੋਈ ਆਉਂਦੀ। ਪਰ ਚੰਡੀਗੜ੍ਹ ਵਿਜੀਲੈਂਸ ਦੀ ਮੇਰੇ ਕੋਲ ਵੀ ਪਿਛਲੇ 2-3 ਸਾਲਾਂ ਤੋਂ ਕੋਈ ਵੀ ਇਹੋ ਜਿਹਾ ਕੋਈ ਪ੍ਰੈਸ ਰਿਲੀਜ਼ ਨਹੀਂ ਆਇਆ ਜਿਸ ਵਿੱਚ ਵਿਜੀਲੈਂਸ ਨੇ ਕੋਈ ਕਾਰਵਾਈ ਕੀਤੀ ਹੋਵੇ।
ਤੇ ਸੋਚਣਾ ਚਾਹੀਦਾ ਹੈ ਤਾਂ ਮੇਰੇ ਖਿਆਲ ਨਾਲ ਇਹ ਤਾਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਸੋਚਣਾ ਚਾਹੀਦਾ ਹੈ ਕਿ ਕਿਸ ਪ੍ਰਕਾਰ ਦੇ ਅਧਿਕਾਰੀ ਨੂੰ ਅਸੀਂ ਕੁਰਸੀ ਤੇ ਬਿਠਾ ਰਹੇ ਹਾਂ ਔਰ ਕਿਸ ਪ੍ਰਕਾਰ ਦੇ ਅਧਿਕਾਰੀ ਨੂੰ ਕੁਰਸੀ ਤੇ ਬਿਠਾਣਾ ਚਾਹੀਦਾ ਹੈ। ਕਿਉਂਕਿ ਕਰਪਸ਼ਨ ਦੇ ਮੁੱਦੇ ਤੇ ਅਗਰ ਮੈਂ ਗੱਲ ਕਰਾਂ, ਮੇਰਾ ਜਨਮ ਵੀ ਇੱਥੇ ਹੋਇਆ ਚੰਡੀਗੜ੍ਹ ਦੇ ਅੰਦਰ, ਤੇ ਮੈਂ ਦੇਖਾਂ ਤੇ ਮੈਨੂੰ ਕੋਈ ਧਿਆਨ ਇੰਨੇ ਜ਼ਿਆਦਾ ਨਾਮ ਨਹੀਂ ਆਉਂਦੇ ਹੈ, ਐਕਸੈਪਟ ਦੋ ਤਿੰਨ, ਜਿਵੇਂ ਮੈਂ ਕਹਿ ਵੀ ਦਿੰਦਾ ਕਿਰਨ ਬੇਦੀ ਜੀ ਆਏ ਸੀਗੇ, ਫਿਰ ਹੁਣ ਇਹ ਡੀਜੀਪੀ ਸਾਹਿਬ ਹੋ ਕਰ ਗਏ ਨੇ ਯਾਦਵ ਸਾਹਿਬ। ਮੈਨੂੰ ਥੋੜ੍ਹਾ ਲੱਗਿਆ ਸੀ, ਥੋੜ੍ਹਾ ਨਜ਼ਰ ਵੀ ਆਉਣਾ ਸ਼ੁਰੂ ਹੋਇਆ ਸੀਗਾ ਕਿ ਕੁਛ ਕਰਪਸ਼ਨ ਦੇ ਕਾਰਨ ਉਹਨਾਂ ਨੇ ਕੁਛ ਐਂਗਲ ਫੜਨੇ ਸ਼ੁਰੂ ਕੀਤੇ ਜਿਹੜੇ ਉਹਨਾਂ ਦੇ ਡਿਪਾਰਟਮੈਂਟ 'ਚ ਚੱਲ ਰਹੇ ਹੈ। ਤੇ ਮੈਨੂੰ ਲੱਗਦਾ ਕਿ ਆਊਟ ਆਫ 100 ਇੱਕ ਦੋ ਨਾਮ ਆਣੇ ਘੱਟ ਹੈ। ਸਾਨੂੰ ਚਾਹੀਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਇਸ ਤੇ ਸੋਚਣ ਤੇ ਚੰਗੇ ਵਿਅਕਤੀਆਂ ਨੂੰ ਅੱਗੇ ਕਰਨ, ਇਹ ਮੇਰਾ ਮੰਨਣਾ।
ਸਰ ਜੀ, ਮੇਰਾ ਲਾਸਟ ਰਹਿ ਗਿਆ, ਇਹਨੂੰ ਆਪਾਂ ਐਂਡ ਕਰੀਏ। ਮੈਂ ਇਹ ਜਾਣਨਾ ਚਾਹੁੰਦਾ, ਤੁਹਾਡੀ ਮੀਟਿੰਗ ਵੀ ਹੋ ਗਈ ਗਵਰਨਰ ਸਾਹਿਬ ਦੀ, ਔਰ ਜਿੱਦਾਂ ਤੁਸੀਂ ਵੀ ਮੰਨਿਆ, ਮੈਂ ਵੀ ਇਹ ਮੰਨਦਾ ਵੀ ਗਵਰਨਰ ਸਾਹਿਬ, ਕਿਉਂਕਿ ਮੈਂ ਪਹਿਲੇ ਵੀ ਦੋ ਚਾਰ ਵਾਰੀ ਉਹਨਾਂ ਨੂੰ ਮਿਲਿਆ, ਤਾਂ ਮੈਨੂੰ ਬੜਾ ਉਹਨਾਂ ਦਾ ਇਹ ਵਿਊ ਲੱਗਿਆ ਵੀ ਉਹ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੇ, ਉਹ ਇਸ ਮਾਮਲੇ 'ਚ ਬੜਾ ਉਹ ਐਕਟਿਵ ਰੋਲ, ਔਰ ਤੁਸੀਂ ਵੀ ਉਹਨਾਂ ਨੂੰ, ਤੁਹਾਨੂੰ ਕੀ ਲੱਗਦਾ ਹੁਣ ਇਸ ਮਾਮਲੇ 'ਚ ਕੋਈ ਕਾਰਵਾਈ ਹੁੰਦੀ ਤੁਹਾਨੂੰ ਨਜ਼ਰ ਆਉਂਦੀ ਹੈ ਵੀ ਮਤਲਬ ਕਿ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਇਸ ਮਾਮਲੇ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ?
ਸਰ, ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਕਮਿਸ਼ਨਰ ਸਾਹਿਬ ਨੇ ਵੀ ਆਪਣੇ ਐਂਗਲ ਨਾਲ ਜੋ ਚੀਜ਼ਾਂ ਕੀਤੀਆਂ, ਉਹ ਮੈਨੂੰ ਠੀਕ ਲੱਗਿਆ ਕਿ at least something has been done by the department itself, rather than ਕਿ ਉਹਨਾਂ ਨੂੰ ਉੱਪਰੋਂ ਆਂਦੀ ਕਿ ਉਹ ਉੱਪਰੋਂ ਕਰਦੇ। ਇਹਨਾਂ ਨੇ ਪਹਿਲਾਂ ਹੀ ਸ਼ੁਰੂ ਕਰਤਾ, ਸ਼ਫਲਿੰਗ ਕਰਤੀ, ਇੱਕ ਇਹਨਾਂ ਨੇ ਸਪੈਸ਼ਲ ਟਾਸਕ ਫੋਰਸ ਵੀ ਬਣਾਤੀ, ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ। ਲੇਕਿਨ ਗੱਲ ਖਤਮ ਇੱਥੇ ਨਹੀਂ ਹੁੰਦੀ ਹੈ, ਗੱਲ ਖਤਮ ਸਿਰਫ ਐਕਸ਼ਨ ਨਾਲ ਨਹੀਂ ਹੁੰਦੀ ਹੈ, ਗੱਲ ਖਤਮ ਹੁੰਦੀ ਹੈ ਸਿਸਟਮ ਨੂੰ ਕਿਵੇਂ ਠੀਕ ਹੋਣਾ ਚਾਹੀਦਾ ਹੈ। ਇੱਕ ਗੱਲ ਤਾਂ ਮੰਨ ਲਓ, ਚੰਡੀਗੜ੍ਹ ਪ੍ਰਸ਼ਾਸਨ 'ਚ ਮੈਂ ਪਹਿਲੇ ਵੀ ਕਹਿ ਚੁੱਕਿਆ ਤੇ ਮੈਂ ਡਰ ਗੁਰੇਜ਼ ਨਹੀਂ ਕਰਦਾ, ਅਗਰ ਸੌਰਵ ਗਲਤ ਕਰਦਾ ਤਾਂ ਸੌਰਵ ਤੇ ਕਾਰਵਾਈ ਗਵਰਨਰ ਸਾਹਿਬ ਤੁਸੀਂ ਕਰ ਲਿਓ। ਤੁਸੀਂ ਮੇਰੇ ਤੇ ਕੀ ਕਾਰਵਾਈ ਕਰ ਸਕਦੇ ਹੋ, ਉਹ ਵੀ ਮੈਂ ਦੱਸ ਦਿੰਦਾ ਕਿ ਮੈਂ ਪਾਰਸ਼ਦ ਚੁਣਿਆ ਹੋਇਆ ਤੁਹਾਡੇ ਅੰਡਰ, ਤਾਂ ਤੁਹਾਨੂੰ ਲੱਗਦਾ ਹੈ ਕਿ ਸੌਰਵ ਕੁਝ ਗਲਤ ਚੀਜ਼ ਕਹਿ ਰਿਹਾ ਤੇ ਮੇਰੀ ਪਾਰਸ਼ਦ ਨੂੰ ਤੁਸੀਂ ਕੈਂਸਲ ਕਰਵਾ ਦਿਓ। ਲੇਕਿਨ ਮੈਂ ਸੱਚਾਈ ਕਹਿਣ ਤੋਂ ਨਹੀਂ ਡਰਾਂਗਾ। ਉਹ ਸੱਚਾਈ ਇਹ ਹੈ, ਚੰਡੀਗੜ੍ਹ ਪ੍ਰਸ਼ਾਸਨ ਦਾ ਜਿਹੜਾ ਵੀ ਡਿਪਾਰਟਮੈਂਟ ਤੁਸੀਂ ਚੱਕ ਲਓ, ਹਾਊਸਿੰਗ ਬੋਰਡ, ਸਿਟਕੋ, ਮੈਂ ਨਾਮ ਲੈ ਰਿਹਾ, ਮੰਡੀ ਬੋਰਡ, ਠੀਕ ਹੈ ਜੀ, excise, DC office, revenue department, estate branch, ਮਤਲਬ ਐਸਡੀਐਮ ਆਫਿਸਸ ਜਿੱਥੇ ਉਹ ਨੋਟਿਸਸ ਦਿੰਦੇ ਆ ਵੱਡੇ ਵੱਡੇ ਹੋਟਲਾਂ ਨੂੰ, ਚੈੱਕ ਕਰਾਓ ਸਰ, ਲੋਕ ਦੁਖੀ ਹੈ, ਸਾਰੀ ਜਗ੍ਹਾ ਪੈਸਾ ਚੱਲਦਾ ਹੈ, A to Z ਜਗ੍ਹਾ ਪੈਸਾ ਚੱਲਦਾ ਹੈ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹਾਲੇ ਤਾਂ 120 ਕਰੋੜ ਰੁਪਇਆ ਤਾਂ ਅਸੀਂ ਕੈਲਕੂਲੇਟ ਕੀਤਾ ਸਿਰਫ ਕਾਰਪੋਰੇਸ਼ਨ ਦਾ, ਉਹ ਵੀ ਕਿਹੜੇ ਐਨਫੋਰਸਮੈਂਟ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਨੂੰ ਇਕੱਠਾ ਕਰ ਲਓ, 1000 2000 ਕਰੋੜ ਰੁਪਇਆ ਅਨਅਕਾਊਂਟਡ ਮਨੀ, ਬਲੈਕ ਮਨੀ ਚੰਡੀਗੜ੍ਹ ਦੇ ਅਫਸਰਾਂ ਦੀ ਇੱਥੇ ਘੁੰਮ ਰਹੀ ਹੈ। ਅਗਰ ਤੁਸੀਂ ਉਹਨੂੰ ਰੋਕ ਲੋਗੇ, ਨਕੇਲ ਕੱਸ ਲੋਗੇ, ਚੰਡੀਗੜ੍ਹ ਇੱਕ ਬਹੁਤ ਸੁੰਦਰ ਬਿਊਟੀਫੁਲ ਸਿਟੀ ਬਣ ਜਾਏਗਾ ਜਿਹੜਾ ਪਹਿਲਾਂ ਹੁੰਦਾ ਸੀਗਾ।
ਚਲੋ, thank you sir. Saurabh Joshi ji ਸੀਗੇ। ਸੌਰਵ ਜੋਸ਼ੀ ਜੀ ਨੇ ਅੱਜ ਬਹੁਤ ਵੱਡੀ ਗੱਲ ਕੀਤੀ ਹੈ। ਮੈਂ ਕਿਸੇ ਪੋਲੀਟੀਕਲ ਲੀਡਰ ਤੋਂ, ਉਹ ਵੀ ਸੱਤਾਧਾਰੀ ਪੋਲੀਟੀਕਲ ਲੀਡਰ ਔਰ ਕਾਉਂਸਲਰ ਤੋਂ ਇਸ ਤਰ੍ਹਾਂ ਦੀ ਗੱਲ ਦੀ ਉਮੀਦ ਬੜੀ ਘੱਟ ਹੁੰਦੀ ਹੈ, ਕਿਉਂਕਿ ਹਮੇਸ਼ਾ ਹੀ ਸੱਤਾਧਾਰੀ ਵੀ ਆਪਣੀ ਪਾਰਟੀ ਦੀ ਫੇਵਰ ਕਰਦਾ ਹੁੰਦਾ ਔਰ ਉਹ ਕਦੀ ਵੀ ਆਪਣੀ ਪਾਰਟੀ ਦੇ ਅਗੇਂਸਟ ਨਹੀਂ ਜਾਂਦਾ। ਪਰ ਸੌਰਵ ਜੋਸ਼ੀ ਨੇ ਅੱਜ ਬਹੁਤ ਵੱਡਾ ਕਦਮ ਚੁੱਕਿਆ ਔਰ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਹੈ। ਉਹਨਾਂ ਨੇ ਦੱਸਿਆ ਵੀ ਚੰਡੀਗੜ੍ਹ ਦਾ ਕੋਈ ਡਿਪਾਰਟਮੈਂਟ ਅਜਿਹਾ ਨਹੀਂ ਹੈ ਜਿੱਥੇ ਕਰਪਸ਼ਨ ਦਾ ਜਿਹੜਾ ਲੈਵਲ ਹੈ ਹਾਈ ਨਾ ਹੋਵੇ। ਕਿਸੇ ਵੀ ਵਿਅਕਤੀ ਦਾ ਕਿਸੇ ਵੀ ਡਿਪਾਰਟਮੈਂਟ ਵਿੱਚ ਬਗੈਰ ਪੈਸੇ ਦੇ ਕੋਈ ਕੰਮ ਅੱਜ ਦੀ ਡੇਟ ਵਿੱਚ ਨਹੀਂ ਹੋ ਰਿਹਾ, ਜਿਸ ਨੂੰ ਰੋਕਣ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ, ਕਿਉਂਕਿ ਚੰਡੀਗੜ੍ਹ ਧੀਰੇ ਧੀਰੇ ਆਪਣਾ ਜਿਹੜਾ ਰੁਤਬਾ ਹੈ ਉਹ ਖੋਂਦਾ ਜਾ ਰਿਹਾ। ਚੰਡੀਗੜ੍ਹ ਦੇ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਇਸ ਸਮੇਂ ਪਰੇਸ਼ਾਨੀ 'ਚ ਹੈ। ਇਸ ਕਰਕੇ ਇਸ ਮਾਮਲੇ ਵਿੱਚ ਕੋਈ ਨਾ ਕੋਈ ਐਕਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਲੋਕਾਂ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਦੁਬਾਰਾ ਕਾਇਮ ਹੋ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, DainikSavera ਟੀਵੀ ਲਈ ਚੰਡੀਗੜ੍ਹ ਤੋਂ।